ਮਹੱਲਾ ਚੌਥਾ। ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਤਿਨ ਸੁੰਜੇ ਦੇਹ ਫਿਰੈ ਬਿਨ ਨਾਵੈ, ਹੋਏ ਖੱਪ ਖੱਪ ਮੋਏ ਕਰਾਂਝਾ। ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਤਿਨ ਸੁੰਜੇ ਦੇਹ ਫਿਰੈ ਬਿਨ ਨਾਵੈ, ਹੋਏ ਖੱਪ ਖੱਪ ਮੋਏ ਕਰਾਂਝਾ। ਮੇਰੇ ਮਨ ਜਪ ਰਾਮ ਨਾਮ ਹਰ ਮਾਝਾ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਰਹਾਉ। ਹਰ ਕੀਰਤ ਕਲਯੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਝਾ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪਰਗਾਜਾ। ਦਰਸ਼ਨ ਸਾਧ ਮਿਲਿਓ ਬੜ ਭਾਗੀ, ਸਭ ਕਿਲਵਿਖ ਗਏ ਗਵਾਜਾ। ਸਤਿਗੁਰ ਸਾਹੂ ਪਾਇਆ ਵਡਦਾਣਾ, ਹਰ ਕੀਏ ਬਹੁ ਗੁਣ ਸਾਜਾ। ਜਿਨ ਕੋ ਕਿਰਪਾ ਕਰੇ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਿਨ ਕੋ ਕਿਰਪਾ ਕਰੇ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਮਹਾਰਾਜ ਕਹਿੰਦੇ, ਜਿਨ੍ਹਾਂ ਦੀ ਸੰਸਾਰ ਵਿੱਚ ਰਹਿੰਦਿਆਂ ਬਾਣੀ ਦੇ ਨਾਲ, ਸੇਵਾ ਦੇ ਨਾਲ, ਸਿਮਰਨ ਦੇ ਨਾਲ ਪ੍ਰੀਤ ਬਣ ਜਾਂਦੀ ਹੈ, ਧਰਮ ਰਾਜਾ ਵੀ ਉਹਨਾਂ ਦੇ ਜਿਹੜੇ ਲੇਖੇ ਜੋਖੇ ਦੇ ਕਾਗਜ਼ ਨੇ ਉਹ ਪਾੜ ਦਿੰਦੇ ਆ। ਰੋਜ਼ ਆਪਾਂ ਪੜ੍ਹਦੇ ਆ ਨਾ ਦੋਹਰੇ ਦੇ ਅੰਦਰ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ। ਚੜੇ ਦੇ ਅਰਥ ਨੇ ਵੀ ਜਿਹੜਾ ਵੀ ਰਸਨਾ ਦੇ ਨਾਲ ਵਾਹਿਗੁਰੂ ਵਾਹਿਗੁਰੂ ਨਾਮ ਜਪੂਗਾ, ਸੋ ਮਹਾਰਾਜ ਕਹਿੰਦੇ ਜਿਹੜਾ ਵੀ ਰਸਨਾ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਪੂਗਾ ਨਾ, ਉਹ ਪਰਮੇਸ਼ਰ ਦੇ ਰੱਬੀ ਨਾਮ ਰੂਪੀ ਦਾ ਸਵਾਰ ਹੋ ਜਾਂਦਾ ਹੈ। ਜਿਵੇਂ ਮੰਨ ਲਓ ਇੱਥੋਂ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਜਾਣਾ ਹੈ, ਤੇ ਜਿੰਨੀ ਗੱਡੀ ਆਪਾਂ ਵਧੀਆ ਕਰਾਵਾਂਗੇ ਉਨਾ ਹੀ ਸਫ਼ਰ ਵਧੀਆ ਹੋ ਜਾਂਦਾ ਹੈ, ਹੋ ਜਾਂਦਾ ਨਾ। ਇਸ ਕਰਕੇ ਮਹਾਰਾਜ ਕਹਿੰਦੇ ਵਾਹਿਗੁਰੂ ਦਾ ਜੋ ਪਰਮੇਸ਼ਰ ਦਾ ਨਾਮ ਹੈ, ਦੇਖੋ ਆ ਹੁਣ ਤੁਹਾਡੇ ਕੋਲ ਮਾਸਟਰ ਗੁਰਜੀਤ ਸਿੰਘ ਜੀ ਨਾਮ ਬੋਲਣਗੇ ਤੇ ਨਾਲ ਜਿਹਨਾਂ ਸੰਗਤਾਂ ਵੱਲੋਂ ਵਾਹਿਗੁਰੂ ਸ਼ਬਦ ਦਾ ਜਾਪ ਕੀਤਾ ਆਪਣੇ ਘਰਾਂ ਵਿੱਚ, ਇੱਕ ਪਰਿਵਾਰ ਦਾ ਸ਼ਾਇਦ 4 ਲੱਖ ਤੇ ਕੁਝ ਹਜ਼ਾਰ ਜਾਪ ਲਿਖਿਆ ਹੋਇਆ, 4 ਲੱਖ। ਜਿਹੜੇ ਘਰ ਵਿੱਚ 4 ਜਾਂ 4.5 ਲੱਖ ਵਾਰੀ ਵਾਹਿਗੁਰੂ ਕਿਹਾ ਗਿਆ, ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦੇਵਾਂ ਵੀ ਜਿਹੜੇ ਘਰ ਵਿੱਚ ਮਾਇਆ ਆ ਜੇ ਨਾ, ਮਾਇਆ ਪੈਸੇ, ਕਹਿੰਦੇ ਹੁੰਦੇ ਨੇ ਜਿਨ੍ਹਾਂ ਦੇ ਘਰ ਦਾਣੇ ਉਹ ਕਮਲਿਆਂ ਤੋਂ ਵੀ ਸਿਆਣੇ। ਇਸ ਕਰਕੇ ਜਿਹੜੇ ਘਰ ਵਿੱਚ 4 ਲੱਖ ਤੇ ਕੁਝ ਹਜ਼ਾਰ ਵਾਹਿਗੁਰੂ ਸ਼ਬਦ ਦਾ ਜਾਪ ਹੋਇਆ, ਫਿਰ ਪਰਮੇਸ਼ਰ ਦੀ ਕਿਰਪਾ ਤਾਂ ਹੋਊਗੀ ਨਾ। ਇਸ ਕਰਕੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਕੋਟਿਨ ਕੋਟ ਪ੍ਰਣਾਮ ਕਰਦਿਆਂ ਆਪ ਸੰਗਤਾਂ ਨੇ ਘਰਾਂ ਵਿੱਚ ਜਾਪ ਰੱਖੇ ਤੇ ਜਿਨ੍ਹਾਂ ਦੇ ਸਾਰ ਸੰਗਤ ਸੁਖਮਨੀ ਸਾਹਿਬ ਦੇ ਜਾਪ ਵੀ ਆਪ ਸੰਗਤਾਂ ਨੇ ਕੀਤੇ। ਇੱਕ ਪਰਿਵਾਰ ਵੱਲੋਂ 101 ਪਾਠ, ਬਾਕੀ ਨਾਮ ਮਾਸਟਰ ਗੁਰਜੀਤ ਸਿੰਘ ਜੀ ਦੱਸਣਗੇ, ਆਪਾਂ ਨੂੰ ਸਰਵਣ ਕਰਾਉਣਗੇ। ਸੋ ਤੀਸਰੀ ਬੇਨਤੀ, ਜਿਨ੍ਹਾਂ ਸੰਗਤਾਂ ਵੱਲੋਂ 2024 ਤੋਂ ਲੈ ਕੇ ਅੱਜ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਅੱਜ ਉਹਨਾਂ ਤੇ ਆਪਾਂ ਫੁੱਲਾਂ ਦੀ ਸਾਰ ਸੰਵਰਖਾ ਵੀ ਕਰਨੀ ਹੈ। ਇੱਕ ਸਾਲ ਦੇ ਵਿੱਚ ਇਹ ਜਿਹੜਾ ਅੰਮ੍ਰਿਤ ਛਕਣਾ ਹੈ ਨਾ, ਅਸਲੀ ਸਾਰ ਸੰਗਤ ਕਥਾ ਦਾ, ਗੁਰਬਾਣੀ ਦਾ, ਸੇਵਾ ਦਾ, ਸਿਮਰਨ ਦਾ ਬੋਲ ਹੈ। ਜਿੰਨਾ ਤੁਸੀਂ ਗੁਰਸਿੱਖੀ ਨਾਲ ਜੁੜਦੇ ਜਾਓਗੇ, ਉਨੇ ਤੁਹਾਡੇ ਨਗਰ ਦੀ ਜੈ ਜੈਕਾਰ, ਪਰਿਵਾਰ ਦੀ ਜੈ ਜੈਕਾਰ, ਤੁਹਾਡੇ ਸਰੀਰ ਦੀ ਜੈ ਜੈਕਾਰ।
ਜਦੋਂ ਦਿੱਲੀ ਦੀ ਧਰਤੀ ਤੋਂ ਭਾਈ ਜੈਤਾ ਜੀ ਸਾਧ ਸੰਗਤ ਸੀਸ ਸਤਿਗੁਰਾਂ ਦਾ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਧਰਤੀ ਪਹੁੰਚੇ ਸਨ, ਉਦੋਂ ਭਾਈ ਜੈਤਾ ਜੀ ਨੇ ਪੁੱਛਿਆ ਸੀ ਕਿ ਪਾਤਸ਼ਾਹ ਦੀ ਸ਼ਹੀਦੀ ਵੇਲੇ ਸਿੱਖ ਕਿੰਨੇ ਕੁ ਸੀ? ਭਾਈ ਜੈਤਾ ਜੀ ਕਹਿਣ ਲੱਗੇ, ਮਹਾਰਾਜ ਸਿੱਖ ਤੇ ਬਹੁਤ ਸਨ, ਪਰ ਉਹਨਾਂ ਦੀ ਕੋਈ ਵੱਖਰੀ ਪਹਿਚਾਣ ਨਹੀਂ ਸੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਦੋਂ ਗੋਬਿੰਦ ਰਾਏ ਦੇ ਰੂਪ ਵਿੱਚ ਸਨ। ਪੰਜ ਪਿਆਰਿਆਂ ਦੀ ਸਾਜਨਾ ਕਰਨ ਤੋਂ ਪਹਿਲਾਂ ਦਾ ਇਹ ਵਚਨ ਹੈ। ਉਦੋਂ ਸਤਿਗੁਰਾਂ ਨੇ ਵਚਨ ਕੀਤਾ ਸੀ, ਕਹਿੰਦੇ ਭਾਈ ਜੈਤਾ ਜੀ, ਜਿਹੜੀ ਦਿੱਲੀ ਦੀ ਧਰਤੀ ਤੋਂ ਤੁਸੀਂ ਸੀਸ ਚੱਕ ਕੇ ਲੈ ਕੇ ਆਏ ਹੋ ਨਾ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ, ਜਿੱਥੇ ਤੁਸੀਂ ਕਹਿ ਰਹੇ ਹੋ ਸਿੱਖ ਤੇ ਬਹੁਤ ਹੋਣਗੇ, ਪਰ ਅੰਦਰ ਦੇ ਚਿਹਰਿਆਂ ਤੋਂ, ਕਿਉਂਕਿ ਇੱਕ ਚਿਹਰਾ ਹੁੰਦਾ ਬਾਹਰੀ, ਇੱਕ ਹੁੰਦਾ ਅੰਦਰੀ। ਅੰਦਰੂਨੀ ਜਿਹੜਾ ਸਾਰਸਾ ਚਿਹਰਾ ਹੁੰਦਾ ਉਹਦੇ ਬਾਰੇ ਨਹੀਂ ਪਤਾ ਲੱਗ ਸਕਦਾ, ਉਹਦੇ ਬਾਰੇ ਜਾਂ ਖੁਦ ਜਾਣਦਾ ਜਾਂ ਖੁਦਾ ਜਾਣਦਾ। ਉਦੋਂ ਬਾਜਾਂ ਵਾਲੇ ਸ਼ਹਿਨਸ਼ਾਹ ਨੇ ਕਿਹਾ ਸੀ ਕਿ ਐਸਾ ਮੈਂ ਸਿੱਖ ਸਾਜੂਗਾ ਜਿਹੜਾ ਲੱਖਾਂ ਦੇ ਵਿੱਚ ਵੀ ਖੜਾ ਹੋਇਆ ਇੱਕ ਵੱਖਰਾ ਹੀ ਦਿਖੂਗਾ, ਉਹਦੀ ਪਹਿਚਾਣ ਵੱਖਰੀ ਹੋਊਗੀ। ਸੋ ਜਿਨ੍ਹਾਂ ਸੰਗਤਾਂ ਨੇ 2024 ਤੋਂ ਲੈ ਕੇ 2025 ਤੱਕ ਖੰਡੇ ਬਾਟੇ ਦੀ ਪਾਹੁਲ ਲੈ ਕੇ ਗੁਰੂ ਕੇ ਜਹਾਜ਼ੇ ਚੜ੍ਹੇ ਹੋ, ਸਾਧ ਸੰਗਤ ਦਾਸ ਵੱਲੋਂ ਲੱਖ ਲੱਖ ਵਧਾਈਆਂ ਉਹਨਾਂ ਸੰਗਤਾਂ ਨੂੰ। ਤੇ ਪਹਿਲਾਂ ਆਪਾਂ ਉਹਨਾਂ ਸੰਗਤਾਂ ਦਾ ਸਨਮਾਨ ਕਰਨਾ ਹੈ। ਸੋ ਉਹਨਾਂ ਸੰਗਤਾਂ ਨੂੰ ਬੇਨਤੀ ਹੈ ਭਾਈ, ਜਿਨ੍ਹਾਂ ਨੇ 2024 ਤੋਂ ਲੈ ਕੇ 2025 ਤੱਕ ਅੰਮ੍ਰਿਤ ਛਕਿਆ ਸੀ, ਉਹ ਪਿਛਲੇ ਗੇਟ ਹੋ ਕੇ ਤੇ ਸਾਧ ਸੰਗਤ ਜਦੋਂ ਸਤਿਗੁਰਾਂ ਦੇ ਸਨਮੁਖ ਹੋਣਗੇ ਉਸ ਵੇਲੇ ਆਪਾਂ ਫੁੱਲਾਂ ਦੀ ਵਰਖਾ ਕਰ ਰਹੇ ਹਾਂ, ਪਰਿਕਰਮਾ ਵੀ ਕਰਨਗੇ। ਕੁਝ ਸੰਗਤਾਂ ਪਰਿਕਰਮਾ ਵਾਲੀ ਸਾਈਡ ਤੇ ਖੜ੍ਹ ਜਾਓ, ਜਿਵੇਂ ਪਿਛਲੇ ਸਾਲ ਆਪਾਂ ਫੁੱਲਾਂ ਦੀ ਵਰਖਾ ਕੀਤੀ, ਸੰਗਤਾਂ ਨੂੰ ਬੇਨਤੀ ਹੈ। ਤੇ ਜਿਨ੍ਹਾਂ ਵੀ ਪ੍ਰਾਣੀਆਂ ਨੇ ਅੰਮ੍ਰਿਤ ਪਾਨ ਕੀਤਾ ਹੈ, ਗੁਰੂ ਕੇ ਜਹਾਜ਼ੇ ਚੜ੍ਹੇ ਹਨ, ਉਹ ਵੱਡੇ ਭਾਗਾਂ ਵਾਲੇ ਹੈ, ਉਹ ਪਰਿਵਾਰ ਵੀ ਵੱਡੇ ਭਾਗਾਂ ਵਾਲਾ ਹੈ, ਨਗਰ ਵੀ ਵੱਡੇ ਭਾਗਾਂ ਵਾਲਾ ਹੈ। ਸੋ ਬੇਨਤੀ ਹੈ ਉਹਨਾਂ ਗੁਰਸਿੱਖਾਂ ਨੂੰ ਕਿ ਸਾਰ ਸੰਗਤ ਪਿਛਲੇ ਗੇਟ ਹੋ ਕੇ ਆਉਣ ਦੀ ਕਿਰਪਾਲਤਾ ਕਰਨ। ਬਾਕੀ ਸਾਰੀਆਂ ਸੰਗਤਾਂ ਥੜਾ ਸਾਹਿਬ ਦੇ ਆਲੇ ਦੁਆਲੇ ਤੇ ਜੋ ਵਿਚਾਲੇ ਪੱਟੀ ਵਿਛੀ ਹੋਈ ਹੈ, ਇਹਦੇ ਦੋਹੇ ਸਾਈਡੀ ਖੜ ਕੇ ਸੰਗਤਾਂ ਉਹਨਾਂ ਗੁਰਸਿੱਖਾਂ ਦੇ ਉੱਤੋਂ ਦੀ ਭਾਈ ਆਪਾਂ ਫੁੱਲਾਂ ਦੀ ਵਰਖਾ ਕਰਨੀ ਹੈ, ਜੈਕਾਰਿਆਂ ਦੇ ਨਾਲ ਉਹਨਾਂ ਨੂੰ ਸਨਮਾਨ ਦੇਣਾ ਹੈ। ਸੋ ਲਵਾਓ ਹਾਜ਼ਰੀਆਂ, ਬੁਲਾਓ ਫਤਿਹ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।